ਡਰਾਈਵਰ ਬੰਦਾ ਰੋਡ ਦੇ ਉੱਤੇ ਕਿਤੇ safe ਨਹੀਂ ਹੈਗਾ। ਜਿੱਥੇ ਵੀ ਤੁਸੀਂ ਆਲ ਇੰਡੀਆ, ਆਲ ਪੰਜਾਬ, ਕਿਤੇ ਨਹੀਂ ਕਹਿ ਸਕਦੇ ਵੀ ਡਰਾਈਵਰ ਬੰਦਾ ਰੋਡ ਦੇ ਉੱਤੇ safe ਹੈ। ਚਾਹੇ ਕੋਈ ਸ਼ਹਿਰ ਆ, ਚਾਹੇ ਪਿੰਡ ਆ, ਚਾਹੇ ਸਿੰਗਲ ਰੋਡ ਆ, ਚਾਹੇ ਡਬਲ ਰੋਡ ਆ, ਤੇ ਡਰਾਈਵਰ ਬੰਦਾ ਕਿਤੇ safe ਨਹੀਂ ਹੈਗਾ। ਹੁਣ ਆਹ ਬਾਈ ਰਾਤ ਵਿਚਾਰਾ ਸਾਹਨੇਵਾਲ ਰਾਜ ਫੈਕਟਰੀ ਕੋਲੇ ਗੱਡੀ ਲਾ ਕੇ ਸੌਂ ਗਿਆ ਤੇ ਚੋਰਾਂ ਨੇ ਜਮਾਂ ਹੀ ਸ਼ਰਮ ਲਾਹਤੀ ਇਹਦਾ ਬਾਈ ਦਾ। ਮੋਬਾਈਲ, ਬਟੂਆ, ਡਾਟਾ ਕੇਬਲਾਂ ਤੱਕ ਨਹੀਂ ਬਾਈ ਛੱਡਿਆ। ਯਾਰ ਮਾੜੀ ਮੋਟੀ ਤਾਂ ਸ਼ਰਮ ਕਰੋ ਵੀ ਮੋਬਾਈਲ ਲੈ ਗਏ, ਬਟੂਆ ਲੈ ਗਏ, ਠੀਕ ਆ, ਉਹ ਡਾਟਾ ਕੇਬਲ ਤਾਂ ਛੱਡ ਜਾਂਦੇ। ਬਾਕੀ ਯਾਰ ਬਾਈ ਸਾਹਨੇਵਾਲ ਕਿਸੇ ਵੀ ਦੁਕਾਨ ਤੇ ਕੋਈ ਵੀਵੋ ਦਾ ਫੋਨ ਆ ਬਾਈ ਦਾ, ਜੇ ਕੋਈ ਦੇਣ ਆਉਂਦਾ ਤਾਂ ਸਾਡਾ ਨੰਬਰ 8699599555 ਤੇ ਬਾਈ ਬਣ ਕੇ ਜਰੂਰ ਕਾਲ ਕਰਿਓ, ਕਿਉਂਕਿ ਯਾਰ ਡਰਾਈਵਰ ਬੰਦਾ ਮੋਬਾਈਲ ਪਤਾ ਨਹੀਂ ਵਿਚਾਰੇ ਨੇ ਕਿੱਦਾਂ ਲੈਤਾ ਹੋਣਾ, ਪਹਿਲਾਂ ਹੀ ਮੁਸ਼ਕਲ ਨਾਲ ਡਰਾਈਵਰ ਦਾ ਗੁਜ਼ਾਰਾ ਚੱਲਦਾ ਤੇ ਚੋਰਾਂ ਨੂੰ ਸ਼ਰਮ ਮਾੜੀ ਮੋਟੀ ਚਾਹੀਦੀ ਆ। ਤੁਸੀਂ ਚੋਰੀ ਕਰਨੀ ਆ, ਕਿਸੇ ਤਕੜੇ ਦੀ ਕਰ ਲਓ ਜਾ ਕੇ ਯਾਰ, ਕੋਈ ਕੰਮ ਕਰ ਲਓ, ਕੋਈ ਵਧੀਆ ਕੋਈ ਦਿਹਾੜੀ ਕਰ ਲਓ ਕਿਤੇ, ਠੀਕ ਆ। ਇੰਨਾ ਕੰਮ ਆ ਪੰਜਾਬ ਦੇ ਵਿੱਚ ਯਾਰ, ਸਾਨੂੰ ਕਿਉਂ ਮਾਰਦੇ ਹੋ? ਅਸੀਂ ਤਾਂ ਪਹਿਲਾਂ ਹੀ ਮਰੇ ਪਏ ਆ, ਠੀਕ ਆ। ਵਿਚਾਰਾ ਉਧਰੋਂ ਆਇਆ, ਕਹਿੰਦਾ ਨੀਂਦ ਆਉਂਦੀ ਸੀ, ਮੈਂ ਕਿਹਾ ਚੱਲ ਯਾਰ ਗੱਡੀ ਲਾ ਕੇ ਸੌਂ ਜਾਂਦੇ ਆ। ਜੇ ਰੋਡ ਤੇ ਚੱਲਦਾ ਨੀਂਦ ਦੇ ਵਿੱਚ ਤਾਂ ਕੋਈ ਐਕਸੀਡੈਂਟ ਹੋ ਜਾਣਾ ਸੀ। ਉਹਨੂੰ ਬਚਣ ਦੇ ਵਿਚਾਰੇ ਨੇ ਸਾਈਡ ਤੇ ਲਾ ਲਈ ਤਾਂ ਚੋਰਾਂ ਨੇ ਜਮਾਂ ਸ਼ਰਮ ਲਾਹ ਲਈ।
ਬਾਕੀ ਜਿਹਨੇ ਰਾਜ ਸੋਪ ਸਾਬਣ ਫੈਕਟਰੀ ਦੇ ਲਾਗੇ ਗੱਡੀ ਖੜ੍ਹੀ ਕਰਨੀ ਆ, ਵਾ ਆਪਣੇ ਧਿਆਨ ਨਾਲ ਸੋਵੇ, ਬਾਰੀਆਂ ਲੌਕ ਕਰਕੇ ਸੋਵੇ ਵੀ ਉੱਥੇ। ਸਿੱਧੀ ਜਿਹੀ ਗੱਲ ਆ, ਟਾਇਰ ਵੀ ਖੁੱਲ੍ਹਦੇ ਉੱਥੇ। ਪਹਿਲਾਂ ਟਾਇਰ ਖੁੱਲ੍ਹੇ ਇੱਕ ਗੱਡੀ ਦੇ, ਮੈਂ ਯਕੀਨ ਨਹੀਂ ਕੀਤਾ ਸੀਗਾ। ਮੈਂ ਕਿਹਾ ਚੱਲ ਇੱਥੇ ਕਿਹੜਾ ਕੰਮ ਹੁੰਦਾ ਵੀ ਸਾਬਣ, ਕੈਮਰੇ ਲੱਗੇ, ਫੈਕਟਰੀ ਸਾਬਣ ਦੀ ਫੈਕਟਰੀ ਆ। ਮੈਨੂੰ ਢਾਬੇ ਵਾਲਿਆਂ ਨੇ ਦੱਸਿਆ ਸੀ, ਕਹਿੰਦੇ ਇੱਥੇ ਪਹਿਲਾਂ ਗੱਡੀ ਦੇ ਟਾਇਰ ਖੁੱਲ੍ਹੇ ਸੀਗੇ। ਤੇ ਮੁੜ ਕੇ ਮੈਂ ਨਹੀਂ ਯਕੀਨ ਕੀਤਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੇਖੀ ਜਾਊਗੀ। ਬਸ ਉੱਥੇ ਹੀ ਖੜ੍ਹਦੇ ਆ, ਉੱਥੇ ਹੀ ਹਰੇਕ ਵਾਰ ਖੜ੍ਹਦੇ ਆ, ਐਤਕੀ ਵਾਰ ਮੇਰੇ ਨਾਲ ਹੀ ਕੰਮ ਹੋ ਗਿਆ ਇਹ।
ਬਾਈ ਡਰਾਈਵਰ ਕਿਤੇ safe ਹੈ ਹੀ ਨਹੀਂ ਇੱਥੇ, ਜਿੱਥੇ ਮਰਜ਼ੀ ਖੜ੍ਹ ਜਾਓ ਤੁਸੀਂ।
ਨਹੀਂ ਹੈ।
ਠੀਕ ਆ, ਜਿੱਥੇ ਕਿਤੇ ਵੀ ਤੁਸੀਂ ਖੜ੍ਹ ਜਾਓ, ਕਿਤੇ ਡਰਾਈਵਰ ਬੰਦਾ safe ਨਹੀਂ। ਟਾਇਰ ਵੀ ਲਹਿ ਸਕਦੇ ਆ, ਗੱਡੀਆਂ ਵੀ ਚੋਰੀ ਹੋ ਸਕਦੀਆਂ। ਡਰਾਈਵਰ ਦੀ ਕਿਤੇ ਕੋਈ ਸੇਫਟੀ ਨਹੀਂ ਹੈਗੀ। ਸਰਕਾਰ ਨੂੰ ਮਾੜਾ ਮੋਟਾ ਸਾਡੇ ਵੱਲ ਧਿਆਨ ਦੇਣਾ ਚਾਹੀਦਾ, ਇਹਨਾਂ ਚੀਜ਼ਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਬਾਕੀ ਜਿਹੜੇ ਚੋਰ ਆ ਭਰਾਵਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਚੋਰੀ ਕਰਨੀ ਵੀ ਕਿਸੇ ਦੀ ਕਰ ਵੀ ਲਈ ਤੁਸੀਂ, ਕਰ ਵੀ ਲਈ, ਕੋਈ ਗੱਲ ਨਹੀਂ, ਤੁਸੀਂ ਬਟੂਆ ਉਹਦੇ ਡਾਕੂਮੈਂਟ ਤਾਂ ਰੱਖ ਕੇ ਚੱਲ ਜਾਓ, ਬਾਕੀ ਸਾਰੇ ਉਹ ਤਾਂ ਨਾ ਲੈ ਕੇ ਜਾਓ, ਬਾਕੀ ਉਹ ਬਾਰ-ਬਾਰ ਕਿੱਥੋਂ ਕਢਾਏਗਾ? ਬਾਈ ਇੰਨੀ ਬੇਨਤੀ ਕਰਨੀ ਸੀ ਭਾਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਦੀਪ ਸਿੰਘ, ਸੇਵਾਦਾਰ ਬ੍ਰਦਰ ਗਰੁੱਪ ਹੁਸ਼ਿਆਰਪੁਰ। ਬਾਈ ਜੀ, ਤੁਹਾਨੂੰ ਪਤਾ ਵੀ ਰਾਤ ਬਾਈ ਦੀ ਗੱਡੀ 'ਚ ਲੁਧਿਆਣੇ ਚੋਰੀ ਹੋ ਗਈ ਰਾਜ ਫੈਕਟਰੀ ਕੋਲੇ। ਮੋਬਾਈਲ, ਡਾਟਾ ਕੇਬਲ, ਬਟੂਆ, ਕੁਛ ਨਹੀਂ ਛੱਡਿਆ। ਬਾਈ ਉੱਥੇ ਲਾ ਕੇ ਸੌਂ ਗਏ ਤੇ ਚੋਰਾਂ ਨੇ ਕਰਤਾ ਕੰਮ ਆਪਦਾ। ਤੇ ਕੋਈ ਵੀ ਬ੍ਰਦਰ ਗਰੁੱਪ ਦਾ ਕੋਈ ਵੀ ਮੈਂਬਰ ਆਪਣਾ ਬਾਈ ਲੁਧਿਆਣੇ ਆਉਂਦਾ, ਜੇਕਰ ਤੁਸੀਂ ਥੱਕੇ ਟੁੱਟੇ ਹੋ, ਸੌਣਾ, ਆਰਾਮ ਕਰਨਾ, ਮੇਰੇ ਨੰਬਰ ਤੇ ਜਰੂਰ ਕਾਲ ਕਰ ਲਿਆ ਕਰੋ, 99155 74887। ਠੀਕ ਹੈ ਜੀ। ਜਿੱਥੇ ਆਪਾਂ ਰਹਿੰਦੇ ਆ, ਕਮਰਾ ਹੈਗਾ, ਰਹਿਣ ਦਾ, ਸੌਣ ਦਾ, ਨਹਾਉਣ ਦਾ ਪੂਰਾ ਪ੍ਰਬੰਧ ਹੈ। ਜੇ ਤਾਂ ਤੁਸੀਂ ਜ਼ਿਆਦਾ ਵੀ ਥੱਕੇ ਹੋ ਬਾਈ, ਆਪਾਂ ਤੁਹਾਡੀ ਗੱਡੀ ਦਾ ਜਾ ਕੇ ਰਾਤ ਨੂੰ ਪਹਿਰਾ ਵੀ ਦੇ ਦਿਆਂਗੇ। ਠੀਕ ਹੈ ਜੀ।
ਬਿਲਕੁਲ ਬਿਲਕੁਲ।
ਆਪਾਂ ਇੰਨਾ ਆਪਣੇ ਭਰਾਵਾਂ ਲਈ ਕਰ ਸਕਦੇ ਆ ਵੀ ਲੁਧਿਆਣੇ ਜਦੋਂ ਵੀ ਕੋਈ ਵੀ ਆਪਣੇ ਗਰੁੱਪ ਦਾ ਮੈਂਬਰ ਲੁਧਿਆਣੇ ਆਉਂਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਆ ਕਰੋ ਕਿ ਬਾਈ ਅਸੀਂ ਥੱਕੇ ਪਿਆ ਯਾਰ, ਨੀਂਦਰੇ ਆ, ਸੌਣਾ। ਠੀਕ ਆ, ਬੰਦਾ ਥੱਕਿਆ ਟੁੱਟਿਆ ਹੁੰਦਾ, ਉਹਨੂੰ ਨਹੀਂ ਪਤਾ ਲੱਗਦਾ, ਸੌਂ ਜਾਂਦਾ।
ਨਹੀਂ ਪਤਾ ਲੱਗਦਾ।
ਠੀਕ ਹੈ ਜੀ। ਤੇ ਮਗਰੋਂ ਵੀਡੀਓ ਪਾ ਕੇ ਸਪੋਰਟ ਕਰਨ ਨਾਲੋਂ ਆਪਾਂ ਪਹਿਲਾਂ ਹੀ ਆਪਣੇ ਭਰਾਵਾਂ ਦਾ ਸਾਥ ਦੇ ਦਈਏ ਤਾਂ ਬਹੁਤ ਵਧੀਆ ਗੱਲ ਹੈ।
ਵਧੀਆ ਗੱਲ ਆ ਬਿਲਕੁਲ।
ਠੀਕ ਹੈ ਬਾਈ, ਆਪਣੇ ਕੋਲੇ ਕਮਰਾ ਹੈਗਾ, ਰਹਿਣ ਦਾ, ਸੌਣ ਦਾ, ਨਹਾਉਣ ਦਾ ਸਾਰਾ ਪ੍ਰਬੰਧ ਹੈ। ਆਰਾਮਦਾਰੀ ਨਾਲ ਆਪਦਾ ਸੌਂ ਜਾਓ। ਗੱਡੀ ਆਪਾਂ ਉੱਥੇ ਚੌਂਕੀਦਾਰ ਕੋਲੇ ਵੀ ਲਾ ਦਿੰਨੇ ਆ, ਠੀਕ ਹੈ, ਤੇ ਨਹੀਂ ਫਿਰ ਆਪਾਂ ਖੁਦ ਚੌਂਕੀਦਾਰ ਹੈਗੇ ਆ। ਆਪਾਂ ਆਪਣੇ ਭਰਾਵਾਂ ਲਈ ਇੰਨਾ ਕਰ ਸਕਦੇ ਆ। ਠੀਕ ਹੈ ਜੀ, ਧੰਨਵਾਦ, ਲਵ you, Sat Sri ਅਕਾਲ। ਬਾਕੀ ਲੁਧਿਆਣੇ ਕੋਈ ਵੀ ਸਰਵਿਸ ਰੋਡ ਤੇ ਗੱਡੀ ਲਾ ਕੇ ਵੀਰੇ ਕਿਤੇ ਨਾ ਸੌਵੋ, ਕਿਤੇ ਤੁਸੀਂ safe ਨਹੀਂ ਹੈਗੇ।
ਕਿਤੇ ਨਹੀਂ safe ਭਾਈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।